ਤਾਜ ਮੁਹੰਮਦ, ਲੋਕੋ ਮਾਵਾਂ ਏ ਠੰਡੀਆਂ ਛਾਵਾਂ, ਤੇ ਜਿਹੜੀ ਮਹਿੰਦੀ ਰੰਗ ਨਾ ਦੇਵੇ, ਤੇ ਕੀ ਫਿਰ ਉਸ ਦਾ ਲਾਉਣਾ। ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਤੇ ਕੀ ਫਿਰ ਉੱਥੇ ਜਾਣਾ। ਤੇ ਜਿਸ ਘਰ ਆਵਣ ਜਾਵਣ ਹੋਵੇ, ਮਾਂ ਰੱਖੀਏ ਪਾਕ ਨਿਗਾਹਾਂ। ਖਾਨੇ ਕਾਬੇ ਵਾਂਗੂੰ ਤੱਕੀਏ ਤੇ ਰਵੀਏ ਵਾਂਗ ਭਰਾਵਾਂ। ਤੇ ਇੱਕ ਧੀ ਜਦੋਂ ਪਰਦੇਸ ਜਾਂਦੀ ਏ ਤੇ ਬਾਬਲ ਦੇ ਘਰ ਚੋਂ ਸੁਨੇਹਾ ਆਂਦਾ ਏ ਕਿ ਮਾਂ ਨਹੀਂ ਰਹੀ। ਤੇ ਮਾਂ ਦੇ ਘਰ ਜਦੋਂ ਆਂਦੀ ਏ ਤੇ ਆਂਹਦੀ ਏ, ਸਈਆਂ ਨਾਲ ਮੈਂ ਖੇਡਣ ਗਈ ਸਾਂ, ਬਾਬਲਾ ਟੁੱਟ ਗਈਆਂ ਮੇਰੀਆਂ ਵੰਗਾਂ। ਓ ਮਾਂ ਹੁੰਦੀ ਹੋਰ ਚੜਾਉਂਦੀ, ਸਰਦਾਰ ਜੀ, ਮੈਂ ਬਾਬਲ ਕੋਲੋਂ ਮੰਗਦੀ ਸੰਗਾਂ। ਤੇ ਇੱਕ ਦੁਆ ਕਰਦੀ ਏ ਆਪਣੇ ਘਰ ਵਿੱਚ ਬਹਿ ਕੇ ਕਿ ਇੱਕੋ ਦੁਆ ਯਾ ਮੇਰੇ ਮੌਲਾ, ਤੇ ਨਾ ਮਰਨ ਕਿਸੇ ਦੀਆਂ ਮਾਵਾਂ। ਓ ਸੁੱਖਾਂ ਵਿੱਚ ਵਸਦੇ ਓ ਲੋਕੋ, ਇੱਕੋ ਦੁਆ ਯਾ ਮੇਰੇ ਮੌਲਾ, ਤੇ ਨਾ ਮਰਨ ਕਿਸੇ ਦੀਆਂ ਮਾਵਾਂ। ਮਾਂ ਦੇ ਪੈਰਾਂ ਥੱਲੇ ਜੰਨਤ, ਲੋਕੋ ਮਾਵਾਂ ਈ ਠੰਡੀਆਂ ਛਾਵਾਂ। ਤੇ ਮਾਂ ਮਰੇ ਪੇਕੇ ਮੁੱਕਦੇ, ਤੇ ਬਾਪ ਮਰੇ ਘਰ ਵਿਹਲਾ। ਸ਼ਾਲਾ ਮਰਨ।